ਉਹ ਪਨੀਰ ਜਿਹੜਾ ਸ਼ੱਕੀ ਆ ਤਾਂ ਹੀ ਸੈਂਪਲ ਲੈਂਦੇ ਆ।
ਠੀਕ ਹੈ।
ਹਾਂਜੀ।
ਤੇ ਡਾਕਟਰ ਸਾਹਿਬ, ਕਿੰਨਾ ਕੁ ਹੈਗਾ ਪ- ਪਨੀਰ?
ਮੋਟਾ ਜਿਹਾ ਹਿਸਾਬ ਜੋ ਇਹਦੇ ਮੁਤਾਬਕ ਇਹ ਕਹਿੰਦੇ ਆ, ਮੈਂ ਇਹ ਚਾਹੁੰਦਾ ਵੀ ਇੱਕ ਜਿਹੜੀ ਬਾਕਸ ਖਾਲੀ ਕਰਾ ਲਈਏ, ਸਾਨੂੰ ਅੰਦਾਜ਼ਾ ਲੱਗ ਜਾਊਗਾ।
ਇੱਕ ਵਾਰੀ ਪਤਾ ਲੱਗ ਜੂਗਾ ਕਿੰਨਾ ਇੱਕ।
ਇੱਕ ਚੋਂ ਸਾਰਾ ਕੱਢ ਲਈਏ। ਘੱਟੋ ਘੱਟ ਸੱਠ ਕੁ ਹੈਗਾ ਤੇ ਉਹ ਸੱਠ ਕਿਲੋ ਪਨੀਰ ਆ, ਅੱਠ ਅੱਠ ਬਾਕਸਸ ਆ ਰੈੱਡ ਜਿਹੜੇ ਲਾਲ ਜਿਹੇ ਤੁਹਾਨੂੰ ਦਿਖ ਰਹੇ, ਤੇ ਜੇ ਸੱਠ ਕਿਲੋ ਅੱਠ ਛੇ ਅਠਤਾਲੀ ਤੇ ਪੰਜ ਕੁਇੰਟਲ ਦੇ ਕਰੀਬ, ਪੌਣੇ ਪੰਜ ਕੁਇੰਟਲ ਤਾਂ ਇਹ ਹੈਗਾ, ਬਾਕੀ ਪੈਕਡ ਹੈਗਾ।
ਹੂੰ। ਹੂੰ ਹੂੰ ਹੂੰ
ਉਹ ਪਨੀਰ ਜਿਹੜਾ ਸ਼ੱਕੀ ਆ ਤਾਂ ਹੀ ਸੈਂਪਲ ਲੈਂਦੇ ਆ।
ਠੀਕ ਹੈ।
ਹਾਂਜੀ।
ਤੇ ਡਾਕਟਰ ਸਾਹਿਬ, ਕਿੰਨਾ ਕੁ ਹੈਗਾ ਪ- ਪਨੀਰ?
ਮੋਟਾ ਜਿਹਾ ਹਿਸਾਬ ਜੋ ਇਹਦੇ ਮੁਤਾਬਕ ਇਹ ਕਹਿੰਦੇ ਆ, ਮੈਂ ਇਹ ਚਾਹੁੰਦਾ ਵੀ ਇੱਕ ਜਿਹੜੀ ਬਾਕਸ ਖਾਲੀ ਕਰਾ ਲਈਏ, ਸਾਨੂੰ ਅੰਦਾਜ਼ਾ ਲੱਗ ਜਾਊਗਾ।
ਇੱਕ ਵਾਰੀ ਪਤਾ ਲੱਗ ਜੂਗਾ ਕਿੰਨਾ ਇੱਕ।
ਇੱਕ ਚੋਂ ਸਾਰਾ ਕੱਢ ਲਈਏ। ਸ਼ਰਮਾ ਜੀ, ਇੱਕ ਡੱਬੇ 'ਚ ਹੈਗਾ, ਘੱਟੋ ਘੱਟ ਸੱਠ ਕੁ ਹੈਗਾ, ਤੇ ਉਹ ਸੱਠ ਕਿਲੋ ਪਨੀਰ ਆ, ਅੱਠ ਅੱਠ ਬਾਕਸਸ ਆ ਰੈੱਡ ਜਿਹੜੇ ਲਾਲ ਜਿਹੇ ਤੁਹਾਨੂੰ ਦਿਖ ਰਹੇ, ਤੇ ਜੇ ਸੱਠ ਕਿਲੋ ਅੱਠ ਛੇ ਅਠਤਾਲੀ ਤੇ ਪੰਜ ਕੁਇੰਟਲ ਦੇ ਕਰੀਬ, ਪੌਣੇ ਪੰਜ ਕੁਇੰਟਲ ਤਾਂ ਇਹ ਹੈਗਾ, ਬਾਕੀ ਪੈਕਡ ਹੈਗਾ।
ਹੂੰ। ਹੂੰ। ਹੂੰ ਹੂੰ ਹੂੰ
ਖੁੱਲੇ ਤਾਂ ਲਵਾਂਗਾ ਸੈਂਪਲ, ਜਿਹੜਾ ਖੁੱਲਾ ਕੱਢਿਆ ਉਹ ਪਤਲੇ ਜਿਹੇ ਕੱਪੜਿਆਂ 'ਚ ਜਿਹੜਾ ਬੰਨਿਆ ਹੋਇਆ।
ਹੂੰ। ਅੱਛਾ ਡਾ- ਡਾਕਟਰ ਸਾਹਿਬ, ਦੱਸਿਆ ਕਿੱਥੋਂ ਆ ਰਿਹਾ ਹੈ, ਕਿੱਥੇ ਬਣ ਰਿਹਾ? ਇੰਨੀ ਦੁੱਧ ਦੀ ਅ, ਹੈਗੀ ਹੈ ਕਪੈਸਿਟੀ ਵੀ ਇੰਨੇ ਇੰਨਾ ਪਨੀਰ ਬਣ ਕੇ ਆ ਰਵੇ? ਗੁਰਦਾਸਪੁਰ ਜ਼ਿਲ੍ਹੇ ਤੋਂ ਦੱਸ ਰਹੇ ਆ ਰਿਹਾ ਨਾ, ਕਿੱਥੋਂ ਬਣ ਰਿਹਾ? ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੀ ਤਾਂ ਫੂਡ ਸੇਫਟੀ ਦੀਆਂ ਟੀਮਾਂ ਹੋਣਗੀਆਂ, ਉਹਨਾਂ ਦੇ ਜ਼ਿਹਨ 'ਚ ਨਹੀਂ, ਉਹਨਾਂ ਦੇ ਧਿਆਨ 'ਚ ਨਹੀਂ ਹੋਊਗਾ ਇਹ ਚੀਜ਼?
ਦੇਖੋ, ਉੱਥੇ ਹੈ ਤਾਂ ਸਹੀ ਹੈ, ਇਹ ਤਾਂ ਸਾਡੇ ਪ੍ਰੀਮਿਸਿਸ ਵਿੱਚ, ਸਾਡੇ ਜੁਰੀਡਿਕਸ਼ਨ ਜਦੋਂ ਆ ਗਿਆ, ਅਸੀਂ ਸੈਂਪਲ ਲੈਣੇ, ਅਸੀਂ ਕਾਰਵਾਈ ਕਰਨੀ ਹੈ।
ਹੂੰ।
ਪਰ ਪਨੀਰ ਇਦਾਂ ਘੱਟ ਹੁੰਦਾ ਵੀ HOSHIARPUR ਤੋਂ ਉੱਧਰ ਜਾਂਦਾ ਜਾਂ ਜਲੰਧਰ ਤੋਂ ਗੁਰਦਾਸਪੁਰ ਵੱਲ ਜਾਂਦਾ, ਇਦਾਂ ਦੇ ਕੋਈ ਪ੍ਰੈਕਟਿਸ ਨਹੀਂ ਦੇਖੀ।
ਹੂੰ।
ਹੂੰ।
ਹੂੰ ਹੂੰ
ਜਿਹੜਾ ਆਉਂਦਾ ਪਨੀਰ ਇੱਧਰੋਂ ਹੀ ਆਉਣਾ। ਇਹਨਾਂ ਦੇ ਇਹਨਾਂ ਦੇ ਹੁਣ ਪਤਾ ਨਹੀਂ ਦੁੱਧ ਇੰਨਾ ਕਿੱਥੋਂ ਹੁੰਦਾ, ਪਰ ਜਿੰਨਾ ਕੁ ਜਿੰਨੇ ਕੁ ਸੈਂਪਲ ਦੁੱਧ ਦੇ ਪਨੀਰ ਦੇ ਲਏ ਆ, ਪਾਸ ਪੂਸ ਨਹੀਂ ਆਉਂਦੇ ਜ਼ਿਆਦਾ, ਸਬ ਸਟੈਂਡਰਡ ਪਨੀਰ ਆਉਂਦਾ।
ਇਹ ਫਿਰ ਬਣਦੇ ਕਾਹਦੇ ਨਾਲ ਜੀ?
ਪਨੀਰ ਤਾਂ ਦੁੱਧ ਦਾ ਹੀ ਬਣਾਉਂਦੇ, ਇਹ ਲਾ ਲੈਂਦੇ ਤੋਂ।
ਨਹੀਂ, ਇਹ ਵਾਲਾ ਇਹ ਵਾਲਾ ਕਾਹਦੇ ਨਾਲ ਬਣਾਉਂਦੇ?
ਹਾਂਜੀ, ਇਹ ਤਾਂ ਇਹ ਦੱਸੂਗਾ ਪਨੀਰ ਆਉਂਦਾ ਉਹ ਵੀ ਜਿਹੜਾ ਗੱਲ ਉਹੀ ਆ ਗਈ ਨਾ ਵੀ
ਹੂੰ।
ਨਹੀਂ ਪੈਂਦੀ। ਇੱਧਰ ਪਰੇ ਹੋ ਜਾ ਤੂੰ, ਰੋਡ ਤੇ ਹੀ ਆ ਜਾਣੀ ਹੈ।
ਤੇ ਕਿਉਂਕਿ ਹੁਣ ਤੁਸੀਂ ਲਾਓ ਇੱਕ ਡਰਾਈਵਰ ਦਾ ਖਰਚਾ ਹਨਾ, ਇਹਦਾ ਸ਼ਰਮਾ ਜੀ ਵੀ ਤੁਰੇ ਇੱਕ ਬੰਦਾ, ਇਹਦੀ ਤਨਖਾਹ ਹੋਈ ਆ, ਗੱਡੀ ਦਾ ਖਰਚਾ, ਸਾਰਾ ਖਰਚਾ ਲਾ ਕੇ ਤੁਸੀਂ ਇਹ ਖਰਚੇ ਕੱਢ ਕੇ ਦੇਖੋ ਵੀ ਇਹ ਜਿਹੜਾ ਪਨੀਰ ਆ, ਫਿਰ ਇਹਦੇ ਪਨੀਰ ਚੋਂ ਇਹਨਾਂ ਨੂੰ ਪ੍ਰੋਫਿਟ ਕਿੰਨਾ ਕੱਢਣਗੇ, ਉੱਗੂਗਾ ਕਿੰਨੇ ਦਾ ਜੇ ਸਾਰੇ ਖਰਚੇ ਲਾਓਗੇ।
ਹਾਂ।
ਮਤਲਬ ਮੇਰੇ ਖਿਆਲ ਨਾਲ ਇਹ ਡੇਢ ਸੌ ਰੁਪਏ ਕਿਲੋ ਪਨੀਰ ਜਿਹੜਾ ਇਹਨੂੰ ਪਿਆ ਹੋਊਗਾ, ਤਾਂ ਜਾ ਕੇ ਇਹ ਇਹ ਅੱਗੇ ਸੇਲ ਸੇਲ ਲਈ ਤੁਰੂਗਾ ਬੰਦਾ।
ਠੀਕ ਹੈ।
ਮਤਲਬ ਉਹ ਜਿਹੜਾ ਪਨੀਰ ਆ ਜਿਹੜਾ ਇਦਾਂ, ਤੇ ਉਹ ਪਨੀਰ ਮੈਂ ਪਹਿਲਾਂ ਵੀ ਕਹਿੰਦਾ
ਡਾਕਟਰ ਸਾਹਿਬ, ਇਹ ਜ਼ਰੂਰ ਪੁੱਛਿਓ ਵੀ ਕਿਵੇਂ ਅ, ਕਿੰਨਾ ਅ, ਦੁੱਧ ਖਰੀਦਦੇ, ਕਿੰਨਾ ਕਿ ਬਣਦਾ ਹੈਗਾ। ਸੈਂਪਲਿੰਗ ਜਿਹੜੀ ਹੈ ਇਸ ਪਨੀਰ ਦੀ ਹੋਣੀ ਸ਼ੁਰੂ ਹੋ ਚੁੱਕੀ ਹੈ ਔਰ ਕੁਆਂਟਲਾਂ ਦੇ ਹਿਸਾਬ ਦੇ ਨਾਲ ਇਹ ਪਨੀਰ ਸੈਂਪਲਿੰਗ ਹੈ ਉਹ ਉਹ ਹੁਣ ਕੀਤੀ ਜਾ ਰਹੀ ਹੈ।
ਏਦਾਂ ਨਾ ਹੁਣ ਇਹ ਨਹੀਂ ਕੋਈ ਆਪਣੇ ਮੁਲਾਜ਼ਮ ਕਿੱਥੇ?
ਤਾਂ ਤਸਵੀਰਾਂ ਲਗਾਤਾਰ ਦੇਖ ਰਹੇ ਹੋ, ਪਿਛਲੇ ਦੋ ਤੋਂ ਅ, ਤਿੰਨ ਘੰਟੇ ਤੱਕ ਦਾ ਸਮਾਂ ਇਸ ਪਨੀਰ ਨੂੰ ਲੱਗਾ ਹੈ।
ਹਾਂ,
ਲਗਾਤਾਰ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ ਔਰ ਪੂਰੀ ਇਨਪੁਟ ਸੀਗੀ ਅ, ਵਿਭਾਗ ਦੇ ਕੋਲ ਵੀ ਗੁਰਦਾਸਪੁਰ ਤੋਂ ਜਿਹੜਾ ਹੈ ਉਹ ਉਹ ਇਸ ਅਨੁਸਾਰ ਜਿਹੜਾ ਇੱਧਰ ਆਉਂਦਾ ਹੈ। ਤਾਂ ਇਹ ਅ, ਜਿਹੜੀ ਸੈਂਪਲਿੰਗ ਹੁਣ ਕੀਤੀ ਜਾ ਰਹੀ ਹੈ, ਸੈਂਪਲਿੰਗ ਤੋਂ ਬਾਅਦ ਇਹਨੂੰ ਲੈਬ ਦੇ ਵਿੱਚ ਭੇਜਿਆ ਜਾਵੇਗਾ ਔਰ ਤਾਂ ਤੁਸੀਂ
ਜਿਹੜਾ ਨਾ ਇਹ ਬਰਫ ਆ, ਇਹ ਤੁਹਾਡੀ ਫੈਕਟਰੀ ਦੀ ਬਰਫ ਹੈ, ਫੈਕਟਰੀ ਦੀ ਬਰਫ ਹੈ ਨਾ। ਫੈਕਟਰੀ ਦੀ ਜਿਹੜੀ ਬਰਫ ਆ, ਉਹ ਜ਼ਰੂਰੀ ਇਦਾਂ ਨਹੀਂ ਹੈਗੀ ਵੀ ਉਹ ਤੁਸੀਂ ਡਾਇਰੈਕਟ ਖਾਣ ਲਈ ਵਰਤੋ, ਕਿਉਂਕਿ ਤੁਸੀਂ ਬੜੇ ਕੱਪੜੇ 'ਚ ਲਪੇਟਿਆ ਹੋਇਆ ਪਨੀਰ ਹੈ। ਇਹ ਹਾਈਜੀਨ ਦਾ ਖਿਆਲ ਨਹੀਂ ਤੁਸੀਂ ਰੱਖਿਆ, ਠੀਕ ਹੈ? ਕਿਉਂਕਿ ਜਿਹੜਾ ਉਹ ਪੈਕਡ ਪਨੀਰ ਹੈ, ਉਹਨੂੰ ਠੰਡਾ ਰੱਖਣ ਲਈ, ਉਹਦਾ ਟੈਂਪਰੇਚਰ ਮੇਨਟੇਨ ਕਰਨ ਲਈ ਤਾਂ ਠੀਕ ਹੈ, ਤਾਂ ਕਿ ਜਿਹੜਾ ਬਰਫ ਵਾਲਾ ਪਾਣੀ ਆ ਜਾਂ ਉਹਦੇ ਵਿੱਚ ਨਾ ਸਮਾਏ, ਵਿੱਚ ਨਾ ਜਾਵੇ, ਕਿਉਂਕਿ ਉਹ ਨਹੀਂ ਠੀਕ ਹੈਗਾ ਪਾਣੀ ਬਰਫ। ਉਹ ਉਹ ਬਰਫ ਜਿਹੜੀ ਕਦੀ ਦੇਖੀ ਫੈਕਟਰੀਆਂ 'ਚ ਬਣਦੀ? ਉਹ ਖਾਣ ਲਈ ਪਰਪਜ਼ ਲਈ ਨਹੀਂ ਦਿੰਦੇ, ਉਹ ਉਹ ਚਿੱਲਿੰਗ ਪਰਪਜ਼ ਲਈ ਆ। ਔਰ ਚਿੱਲਿੰਗ ਦਾ ਮਤਲਬ ਇਹ ਹੁੰਦਾ ਵੀ ਚੀਜ਼ ਦੇ ਉਹਨੂੰ ਉਹਦੇ ਜਿਹੜੀ ਚੀਜ਼ ਨੂੰ ਠੰਡਾ ਕਰਨਾ ਨਾ, ਉਹਦੇ ਚੋਂ ਡਾਇਰੈਕਟਲੀ ਨਾ ਜਾਵੇ।
ਠੀਕ ਹੈ।
ਤੁਸੀਂ ਸਿੱਧਾ ਹੀ ਵਿੱਚ ਰੱਖੇ ਹੋਏ ਆ ਤੇ ਕੱਪੜਾ ਤਾਂ ਰੋਕ ਨਹੀਂ ਸਕਦਾ ਉਹਨੂੰ, ਬਰਫ਼ ਨੂੰ। ਉਹ ਬਰਫ਼ ਵਾਲੀ ਚੀਜ਼ ਜੇ ਉਹਦੇ 'ਚ ਬੈਕਟੀਰੀਆ ਆ ਕੋਈ ਹੈਗਾ ਹੈ ਨਾ, ਉਹ ਚੀਜ਼ ਉਹ 'ਚ ਜਾਊਗੀ ਪਨੀਰ ਦੇ। ਇਸ ਕਰਕੇ ਉਹ ਇਸ ਪਰਪਜ਼ ਲਈ ਨਹੀਂ ਹੈਗੀ। ਤੁਸੀਂ ਜਾਂ ਤਾਂ ਉਹਨੂੰ ਹੋਵੇ ਨਾ, ਜਿੱਦਾਂ ਉਹ ਪੈਕਿੰਗ ਤੁਹਾਡੀ ਆ ਪੋਲੀਥੀਨ ਜਾਂ ਜਿਹੜੀ ਵੀ ਬਾਹਰ ਰੈਪਰ ਆ, ਵਿੱਚ ਉਹਦੇ ਨਹੀਂ ਜਾ ਸਕਦਾ ਪਾਣੀ ਜਾਂ ਕੁਛ ਚੀਜ਼, ਇਹ ਤੁਹਾਡੀ ਜਾਂਦੀ ਹੈ।
ਠੀਕ ਹੈ ਸਰ।
ਇਹ ਧਿਆਨ ਰੱਖੋ। ਪਰ ਟੈਂਪਰੇਚਰ ਤਾਂ ਮੇਨਟੇਨ ਕਰਨਾ, ਪਰ ਨਾਲ ਦੇ ਨਾਲ ਉਹਨੂੰ ਪਨੀਰ ਨੂੰ ਆਪਾਂ ਹਾਈਜੀਨ ਦਾ ਵੀ ਖਿਆਲ ਰੱਖਣਾ ਵੀ ਬੈਕਟੀਰੀਆ ਨਾ ਉਹਦੇ ਚ ਚਲ ਜਾਣ, ਖਾ ਕੇ ਬਿਮਾਰ ਹੀ ਨਾ ਹੋ ਜਾਣ ਲੋਕੀ।
ਓਕੇ ਸਰ।
ਸ਼ਰਮਾ ਜੀ, ਇਹ ਦੱਸਿਓ ਜੀ ਪਨੀਰ ਕਿੱਥੇ ਬਣਦਾ ਤੇ ਇਹ ਕਿਵੇਂ ਬਣਦਾ ਜੀ, ਕਿਉਂਕਿ ਕਈ ਵਾਰੀ ਇਹ ਸਵਾਲ ਖੜੇ ਹੋਏ ਆ ਕਿ ਇਹ ਦੁੱਧ ਸਹੀ ਨਹੀਂ ਹੁੰਦਾ ਜਿਹਦਾ ਪਨੀਰ ਬਣਦਾ।
ਸਰ, ਦੁੱਧ ਦਾ ਹੀ ਬਣ ਗਿਆ ਸਰ।
ਹਾਂ, ਇਹ ਕਿੰਨੇ ਚਿਰ ਤੋਂ ਸਪਲਾਈ ਕਰ ਰਹੇ ਹੋ ਤੁਸੀਂ?
ਮੈਨੂੰ ਤਾਂ ਸਰ ਛੇ ਸੱਤ ਮਹੀਨੇ ਹੀ ਹੋਏ ਆ।
ਤੁਹਾਡੀ ਡਿਊਟੀ ਸਿਰਫ ਸਪਲਾਈ ਕਰਨ ਤੇ ਆ?
ਹਾਂਜੀ।
ਇਹ ਕਿੱਥੇ ਕਿੱਥੇ ਸਪਲਾਈ ਕਰਨਾ ਤੁਸੀਂ?
ਇਹ ਹਰਿਆਣਾ ਭੁੰਗਾ ਕਰਨਾ, ਇਹ ਜਲੰਧਰ ਕਰਨਾ ਬਸ।
ਜਲੰਧਰ ਕਰਨਾ।
ਹਾਂਜੀ।
ਦੱਸ ਸਕਦੇ ਹੋ ਵੀ ਕਿਹੜੀ ਕਿਹੜੀ ਜਗ੍ਹਾ ਤੇ ਕਰਨਾ ਤੁਸੀਂ?
ਹਾਂਜੀ।
ਕੋਈ ਦੱਸ ਸਕਦੇ ਹੋ ਵੀ ਕਿੱਥੇ ਕਿੱਥੇ ਕਰਨਾ ਤੁਸੀਂ?
ਸਰ, ਕੀ ਦੱਸਾਂ?
ਹਾਂ, ਨਹੀਂ ਤੁਸੀਂ ਘਬਰਾਓ ਨਾ, ਮਤਲਬ ਜੇ ਹਾਂ ਤੁਸੀਂ ਜੇ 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 ਬਿਲਕੁਲ ਠੀਕ ਹੈ ਤੇ ਫਿਰ ਘਬਰਾਉਣ ਵਾਲੀ ਕੋਈ
ਜਿਹਦੇ ਜਿਹਦੇ ਨਹੀਂ ਨਹੀਂ, ਘਬਰਾਉਣ ਵਾਲੀ ਸਰ ਕੋਈ ਗੱਲ ਨਹੀਂ। ਨਹੀਂ ਨਹੀਂ,
ਉਹ
ਗੱਲ ਨਹੀਂ।
ਘਬਰਾਉਣ ਵਾਲੀ ਕੋਈ ਗੱਲ ਨਹੀਂ।
ਤਾਂ ਉਹ ਸੈਂਪਲਾਂ 'ਚ ਸਾਫ਼ ਹੋ ਜਾਊਗਾ, ਉਹ ਤਾਂ ਕੋਈ ਅ, ਉਹ ਤਾਂ ਸੈਂਪਲ ਹੀ ਭਰਿਆ ਨਾ, ਉਹ ਤਾਂ ਤੁਹਾਨੂੰ ਕੋਈ ਡਾਊਟ ਨਹੀਂ ਹੈ।
ਉਹ ਨਹੀਂ, ਉਹ ਸੈਂਪਲਾਂ 'ਚ ਸਾਫ਼ ਹੋ ਜਾਣਾ। ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਸ਼ਰਮਾ ਜੀ ਆਉਂਦਾ ਉੱਥੇ, ਕਿੱਥੋਂ ਦੁੱਧ ਆਉਂਦਾ ਤੁਹਾਡੇ ਕੋਲ?
ਸਰ, ਅਸੀਂ ਕਲੈਕਸ਼ਨ ਸੈਂਟਰ ਖੋਲ੍ਹਿਆ।
ਅੱਛਾ ਜੀ, ਕਿੰਨਾ ਕੁ ਦੁੱਧ ਆਉਂਦਾ ਜੀ ਉੱਥੇ?
ਹਾਂਜੀ। ਨਹੀਂ, ਉੱਥੇ ਇੱਕ ਸੈਂਟਰ ਤੇ ਗਿਆਰਾਂ ਬਾਰਾਂ ਕੁਇੰਟਲ ਤੇ ਹੁੰਦਾ ਹੀ ਆ ਸਰ।
ਤੇ ਇਹ ਕਿੰਨੇ ਕੁ ਰੁਪਏ ਦਾ ਤੁਸੀਂ ਕਿਲੋ ਵੇਚਣਾ ਜੀ ਅੱਗੇ ਇਹ?
ਇਹ ਢਾਈ ਸੌ ਰੁਪਈਆ ਵੇਚਣਾ ਸਰ।
ਇਹ ਢਾਈ ਸੌ ਤੁਸੀਂ ਵੇਚਣਾ ਕਿਲੋ, ਤੇ ਕਿੰਨਾ ਪਨੀਰ ਲੈ ਕੇ ਚੱਲੇ ਹੋ ਜੀ?
ਹਾਂਜੀ। ਇਹ ਲਗਭਗ ਹੋਣਾ ਜੀ ਸਾਢੇ ਤਿੰਨ ਚਾਰ ਦੇ ਵਿੱਚ ਹੋਣਾ।
ਕੁਆਂਟਲ।
ਹਾਂਜੀ, ਪਰ ਅਸੀਂ ਇਹ ਤੋਲ ਕੇ ਨਹੀਂ ਲਿਆਂਦਾ, ਉਹਨਾਂ ਨੇ ਤੋਲਿਆ, ਸਾਨੂੰ ਪਤਾ ਨਹੀਂ ਕੀ ਪ੍ਰੋਪਰ ਕਿੰਨਾ।
ਜਿਨ੍ਹਾਂ ਨੇ ਮਾਲਕਾਂ ਨੇ।
ਹਾਂਜੀ
ਸ਼ਰਮਾ ਜੀ, ਜਿਹੜੀ ਚੀਜ਼ ਮਾਲ ਲੈ ਕੇ ਤੁਰੇ ਹੋ ਆ, ਤੁਹਾਨੂੰ ਬਿਲਕੁਲ ਪਤਾ ਮਾਲਕ ਕੌਣ ਆ, ਕੀ ਨਾਂ ਉਹਨਾਂ ਦਾ?
ਹਾਂਜੀ। ਦੀਪਕ ਕੁਮਾਰ।
ਦੀਪਕ ਕੁਮਾਰ ਜੀ। ਇਹ ਦੱਸੋ ਵੀ ਜਿਹੜਾ ਤੁਸੀਂ ਕਿਹਾ ਵੀ ਇੱਕ ਚ ਦਸ ਤੁਹਾਡੀਆਂ ਉਹ ਆ ਜਿਹੜੇ
ਹਾਂਜੀ।
ਹੈਲਪ।
ਪੈਕਿੰਗ ਹੈਗੀਆਂ ਹਨਾ ਪਨੀਰ ਦੀਆਂ, ਔਰ ਤੁਸੀਂ ਇਹ ਕਿਹਾ ਵੀ ਪੰਜ ਤੋਂ ਸਾਢੇ ਪੰਜ ਕਿਲੋ ਪਨੀਰ ਇੱਕ ਚ ਹੈਗਾ ਹਨਾ, ਠੀਕ ਹੈ ਨਾ?
ਜੀ ਬਿਲਕੁਲ ਸਰ। ਲਗਭਗ, ਹਾਂਜੀ ਹਾਂਜੀ
ਮੈਂ ਮੰਨ ਕੇ ਚੱਲਦਾ ਪਚਵੰਜਾ ਕਿਲੋ ਤੁਹਾਡੇ ਇੱਕ ਡੱਬੇ ਚ ਪਨੀਰ ਹੈਗਾ।
ਹੈਗਾ ਲਗਭਗ ਦਾ।
ਡੱਬੇ ਕਿੰਨੇ ਆ? ਅੱਠ, ਠੀਕ ਆ।
ਹਾਂਜੀ।
ਉਹਦਾ ਮਤਲਬ ਇਹ ਹੈ ਵੀ ਅੱਠ ਛੇ ਅਠਤਾਲੀ, ਲਗਭਗ ਤੁਹਾਡਾ ਪੌਣੇ ਪੰਜ ਕੁਇੰਟਲ, ਸਾਢੇ ਚਾਰ ਕੁਇੰਟਲ ਤੋਂ ਉੱਪਰ ਪਨੀਰ ਹੈ ਜਿਹੜਾ ਡੱਬਿਆਂ 'ਚ।
ਸ਼ਾਇਦ ਸ਼ਾਇਦ ਸਰ।
ਹਿਸਾਬ ਠੀਕ ਕਰ ਲਓ ਆਪਣਾ ਜਰਾ।
ਨਹੀਂ ਨਹੀਂ ਸਾਹਿਬ ਸਰ, ਮੈਂ
ਨਹੀਂ, ਉਦਾਂ ਤਾਂ ਤੁਸੀਂ ਤੁਰਦੇ ਨਹੀਂ, ਇਹ ਤਾਂ ਹੈ ਨਹੀਂ ਵੀ ਉਦਾਂ ਹੀ ਲੁੱਟ ਦਾ ਮਾਲ ਆ ਵੀ ਤੁਹਾਨੂੰ ਪਤਾ ਹੀ ਨਹੀਂ ਹੈਗਾ।
ਸਰ ਸਰ ਲੁੱਟ ਦਾ ਮਾਲ ਨਹੀਂ ਮੇਰੀ
ਯਾਰ ਚੀਜ਼ ਦਾ ਦੱਸੋ ਵੀ ਇੰਨੇ ਕੁਇੰਟਲ ਮੇਰਾ ਮਾਲ ਹੈ, ਤੁਹਾਡੇ ਕੋਲ ਪਤਾ ਹੋਣਾ ਚਾਹੀਦਾ।
ਸਰ ਪ੍ਰੋਪਰ।
ਅਗਲੀ ਗੱਲ, ਉਹਨੇ ਪ੍ਰੋਪਰ ਹੋਣਾ ਚਾਹੀਦਾ, ਤੁਹਾਨੂੰ ਪਤਾ ਹੋਣਾ ਚਾਹੀਦਾ ਮੇਰੇ ਕੋਲ ਚਾਰ ਕੁਇੰਟਲ ਅੱਸੀ ਕਿਲੋ, ਤਿੰਨ ਕੁਇੰਟਲ ਪਚਾਸੀ ਕਿਲੋ ਪਨੀਰ ਹੈ। ਕਿਉਂ ਨਹੀਂ ਪਤਾ ਹੋਣਾ ਚਾਹੀਦਾ? ਲਗਭਗ ਦੱਸੋ ਨਾ ਥੋੜਾ ਬਹੁਤ।
ਸਰ ਮਾਲਕ ਇੰਨੀ ਗੱਲ ਨਹੀਂ ਦੱਸਦੇ ਮੈਂ
ਅੱਛਾ ਚਲੋ, ਮਾਲਕ ਨਹੀਂ ਦੱਸਦੇ, ਤੁਸੀਂ ਤਾਂ ਇਸ ਵੇਲੇ ਤੁਸੀਂ ਸਾਡੇ ਲਈ ਮਾਲਕ ਹੋ।
ਹੁਣ ਨਹੀਂ ਸਰ।
ਅੱਛਾ, ਹੁਣ ਮੈਂ ਇੱਕ ਗੱਲ ਤੁਹਾਡੇ ਤੋਂ ਜਾਣਕਾਰੀ ਚਾਹੁੰਦਾ,
ਹਾਂਜੀ ਸਰ।
ਕਿਉਂਕਿ ਤੁਸੀਂ ਸਾਡੇ ਕੋਲ ਆਏ ਆ।
ਹਾਂਜੀ
ਜਿਹੜਾ ਪਨੀਰ ਹੈ, ਆਪਾਂ ਨੂੰ ਖਰਚਾ ਪੈਣਾ ਨਾ ਇੱਥੇ, ਗੱਡੀ ਦਾ ਪੈਣਾ ਨਾ, ਤੁਹਾਨੂੰ ਵੀ ਤਨਖਾਹ ਦੇਣੀ ਆ ਨਾ।
ਹਾਂਜੀ।
ਮੇਰਾ ਮੰਨਣਾ ਆ ਵੀ ਇਹ ਦੋ ਸੌ ਰੁਪਏ ਤੋਂ ਘੱਟ ਪਨੀਰ ਉੱਥੇ ਪਿਆ ਹੋਊਗਾ ਤਾਂ ਜਾ ਕੇ, ਕਿਉਂਕਿ ਢਾਈ ਸੌ ਤਾਂ ਤੁਸੀਂ ਵੇਚਣਾ, ਜਲੰਧਰ ਲਈ ਤੇਲ ਵੀ ਫੂਕਣਾ ਐਡੀ ਗੱਡੀ ਦਾ, ਤੁਹਾਡੀ ਵੀ ਤਨਖਾਹ ਕੱਢੂਗੇ, ਉਹਨਾਂ ਨੇ ਵੀ ਹੋਰ ਖਰਚੇ ਵਰਚੇ ਕੱਢਣੇ ਹੀ ਆ ਨਾ ਸਾਰੇ। ਉਹ ਖਰਚੇ ਵਰਚੇ ਕੱਢ ਕੇ ਪੌਣੇ ਦੋ ਸੌ, ਦੋ ਸੌ ਦੇ ਆਸ-ਪਾਸ ਪਨੀਰ ਪਵੇ ਤਾਂ ਤੁਸੀਂ ਕੰਮ ਧੰਦਾ ਕਰ ਸਕਦੇ, ਨਹੀਂ ਤਾਂ ਕੱਲ੍ਹ ਨੂੰ ਬੰਦ ਹੋ ਜਾਣਾ ਜੇ ਪ੍ਰੋਫਿਟ ਹੀ ਨਾ ਹੋਵੇ ਉਹਦੇ ਵਿੱਚੋਂ। ਤੇ ਅਸੀਂ ਸ਼ਰਮਾ ਜੀ ਦੇਖੋ, ਅੱਜ ਅਸੀਂ ਨੌਲੇਜ ਦੀ ਲੈਣਾ ਤੁਹਾਡੇ ਤੋਂ, ਗਿਆਨ ਲੈਣਾ ਪੂਰਾ।
ਸਰ ਮੈਨੂੰ ਸਰ ਆਪ ਨੂੰ ਇੰਨੀ ਨੌਲੇਜ ਹੈ, ਮੈਂ ਤੁਹਾਨੂੰ ਕੀ ਦੇਣਾ।
ਨਹੀਂ ਨਹੀਂ ਨਹੀਂ, ਥੋੜਾ ਜਿਹਾ ਇਹ ਦੱਸ ਦਿਓ ਵੀ ਜਿਹੜਾ ਪਨੀਰ ਆ ਉਹ ਕਿੰਨੇ ਲੀਟਰ ਜਿਹੜੇ ਦੁੱਧ ਚੋਂ ਬਣਦਾ, ਤਜਰਬਾ ਕਰਕੇ ਮੈਂ ਵੀ ਦੇਖਣਾ ਜਾਂ ਮੈਂ ਦੇਖਿਆ ਵੀ ਆ ਖੈਰ।
ਲਗਭਗ ਪੰਜ ਕਿਲੋ ਬਣਦਾ ਹੀ ਹੈ ਕਿਲੋ।
ਇੱਕ ਇੱਕ ਕਿਲੋ ਬਣਦਾ। ਤੇ ਜਿਹੜਾ ਦੁੱਧ ਚੁਆਵਾਂ ਆ, ਚੁਆਵਾਂ ਦੁੱਧ ਹੈ, ਉਹ ਕਿੰਨੇ ਰੇਟ ਤੇ ਮਿਲਦਾ? ਸਹੀ ਦੱਸਣਾ। ਚੁਆਵਾਂ ਦੁੱਧ ਅਸੀਂ ਵੀ ਪਿੰਡਾਂ ਚੋਂ ਲੈਂਦੇ ਦੁੱਧ। ਇਸ ਵੇਲੇ ਅੱਜ ਦੀ ਡੇਟ 'ਚ ਜਿਹੜਾ ਚੁਆਵਾਂ ਦੁੱਧ ਹੈ ਉਹ ਕਿੰਨੇ ਨੂੰ ਲੀਟਰ ਕਿਲ- ਮਿਲਦਾ? ਮੈਂ ਬੋਲਾਂ ਨਹੀਂ ਜੇ ਕੋਈ ਭੁਲੇਖਾ ਲੱਗਦਾ।
ਨਹੀਂ ਨਹੀਂ, ਭੁਲੇਖਾ ਤਾਂ ਨਹੀਂ, ਚਲੋ ਪਚਵੰਜਾ ਸੱਠ ਸੱਠ ਤੇ ਆਈ ਹੈ ਜੀ।
ਕਿੰਨੇ? ਚਲੋ ਦੱਸੋ ਕਿੰਨੇ ਨੂੰ? ਹਾਂ, ਹੁਣ ਮੈਂ ਹਿਸਾਬ ਮੈਂ ਤੁਹਾਨੂੰ ਦੱਸਦਾ, ਗਣਿਤ ਤੁਹਾਡਾ ਵੀ ਖਰਾ ਹੈ, ਅੱਜ ਥੋੜਾ ਮਾੜਾ ਹੋ ਗਿਆ। ਮੈਂ ਤੁਹਾਨੂੰ ਇਹ ਦੱਸਦਾ, ਪਚਵੰਜਾ ਤੋਂ ਸੱਠ ਰੁਪਏ ਸ਼ਰਮਾ ਜੀ ਤੁਹਾਡਾ ਲੀਟਰ ਦੁੱਧ ਹੈ, ਪੰਜ ਲੀਟਰ ਦੁੱਧ ਨਾਲ ਇੱਕ ਕਿਲੋ ਪਨੀਰ ਬਣਦਾ, ਠੀਕ ਹੈ ਜੀ।
ਬਾਕੀ
ਇਹਦਾ ਮਤਲਬ ਆ ਵੀ ਸੱਠ ਰੁਪਏ ਜੇ ਦੁੱਧ ਚੁਆਵਾਂ ਦੁੱਧ ਸੱਠ ਤੋਂ ਘੱਟ ਨਹੀਂ ਦੇ ਸਕਦਾ ਕੋਈ, ਮੈਨੂੰ ਵੀ ਪਤਾ, ਉਹ ਸੇਵਾ ਕਰਨ ਵਾਲੇ ਅਲੱਗ ਹੁੰਦੇ ਜਿਹੜੇ ਬੰਦੇ। ਸੋ ਉਹ ਸੱਠ ਰੁਪਏ ਦਾ ਜੇ ਲਾਈਏ ਤਾਂ ਸ਼ਰਮਾ ਜੀ ਦੇ ਮੁਤਾਬਕ, ਸ਼ਰਮਾ ਜੀ ਤੁਹਾਡੇ ਮੁਤਾਬਕ, ਹੁਣ ਗਲਤੀ ਨਾ ਵਾਰ-ਵਾਰ ਕਰੀ ਜਾਓ ਹਰ ਵਾਰ, ਤੁਸੀਂ ਦੱਸੋ ਜੇ ਪੰਜ ਲੀਟਰ ਦੁੱਧ ਨਾਲ ਪੰਜ ਲੀਟਰ ਦੁੱਧ ਕਿੰਨੇ ਦਾ ਆਊਗਾ ਚੁਆਵਾਂ ਦੁੱਧ?
ਇਹ ਸੱਠ ਨਾਲ ਤਿੰਨ ਸੌ ਦਾ ਹੀ ਆਉਣਾ ਸੀ।
ਨਹੀਂ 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 ਦੱਸੋ ਨਾ ਗੁਣਾ ਕਰਕੇ।
ਤਿੰਨ ਸੌ ਹੀ ਆਉਣਾ ਸਰ, ਇਹ ਸੱਠ ਨਾਲ।
ਤਿੰਨ ਸੌ ਰੁਪਏ, ਤਿੰਨ ਸੌ ਰੁਪਏ ਦਾ ਜਿਹੜਾ ਦੁੱਧ ਆਇਆ, ਉਹ ਚੋਂ ਕਿਲੋ ਪਨੀਰ ਕੱਢਿਆ ਤੇ ਦੋ ਸੌ ਰੁਪਏ ਦਾ ਕਿੱਦਾਂ? ਮੈਂ ਢਾਈ ਸੌ ਤਾਂ ਤੁਸੀਂ ਦੇਣਾ ਨਾ, ਤੇ ਉਹ ਚੋਂ ਪ੍ਰੋਫਿਟ ਵੀ ਤਾਂ ਕੱਢੋਗੇ, ਖਰਚੇ ਵੀ ਕੱਢੋਗੇ, ਤਾਂ ਉਹ ਤੁਹਾਨੂੰ ਡੇਢ ਦੋ ਸੌ ਦੇ ਆਸ-ਪਾਸ ਪਊਗਾ, ਤਾਂ ਹੀ ਜਾ ਕੇ ਤੁਸੀਂ ਬਿਜ਼ਨਸ ਧੰਦਾ ਹੋ ਹੀ ਨਹੀਂ ਸਕਦਾ, ਨਹੀਂ ਤਾਂ ਬੰਦ ਹੋ ਜਾਊਗਾ। ਤੁਸੀਂ ਮੈਨੂੰ ਹੁਣ ਦੱਸੋ ਵੀ ਕਿੱਦਾਂ ਪੁੱਗ ਸਕਦਾ ਪਨੀਰ ਤੁਹਾਨੂੰ? ਇਹ ਚੀਜ਼ ਮੈਂ ਜਾਣਕਾਰੀ ਚਾਹੁੰਦਾ, ਮੇਰੇ ਹੋਰ ਵੀ ਭਰਾਵਾਂ ਨੂੰ, ਮੈਂ ਪੰਜਾਬੀਆਂ ਨੂੰ ਜਾਂ ਜਿੱਥੇ ਵੀ ਜਾਣਕਾਰੀ ਦੇਣੀ ਚਾਹੁੰਦਾ। ਮਤਲਬ ਤੁਹਾਡੇ ਮੁਤਾਬਕ ਤਿੰਨ ਸੌ ਦੇ ਆਸ-ਪਾਸ ਕਿਲੋ ਪਨੀਰ ਬਣਦਾ ਆ, ਤੁਸੀਂ ਕਿੱਦਾਂ ਦੇ ਦਿੰਦੇ ਢਾਈ ਸੌ ਨੂੰ, ਜਦ ਕਿ ਤੁਹਾਡੇ ਖਰਚੇ ਵੀ ਬਹੁਤ ਹੋਣੇ ਆ? ਅੱਜ ਥੋੜ੍ਹਾ ਜਿਹਾ ਦੱਸੋ ਨਾ। ਨਹੀਂ, ਆਪਾਂ ਨਹੀਂ ਕਰਨਾ, ਧੱਕਾ ਨਹੀਂ, ਧੱਕਾ ਨਾ ਕਰੋ।
ਸਰ ਹੁਣ
ਹਾਂ,
ਸਰ ਫੈਟ ਦਾ ਫੈਟ ਦਾ ਫਰਕ ਪਏਗਾ ਸਰ, ਹੋਰ ਕੀ ਪਏਗਾ?
ਕੀ ਫਰਕ ਪਏਗਾ?
ਜੇ ਫੈਟ ਸਰ ਘਟਾਉਣਗੇ ਫਿਰ ਕੀ ਫਰਕ ਪਏਗਾ? ਇਹੋ ਫਰਕ ਪਏਗਾ।
ਇਹਦਾ ਮਤਲਬ ਆ ਵੀ ਜਿਹੜਾ ਚੋਆਵਾਂ ਦੁੱਧ ਆ, ਉਹਦੇ ਚੋਂ ਕੰਮ ਦੀ ਚੀਜ਼ ਆਪਾਂ ਪਹਿਲਾਂ ਕੱਢ ਲਈ ਆ।
ਸਰ ਮੈਂ ਤਾਂ ਤੁਹਾਨੂੰ ਦੱਸਿਆ ਕਿ ਮੈਂ ਤੇ ਸੇਲ ਹੀ ਕਰਨ ਵਾਲਾ, ਮੈਨੂੰ ਇੰਨੀ ਨੌਲੇਜ ਨਹੀਂ ਹੈਗੀ। ਮੈਂ ਤਾਂ ਤੁਹਾਨੂੰ ਦੱਸ।
ਨਾਲ ਹੀ ਸਭ ਕੁਝ ਹੈਗੀ ਆ। ਅੱਜ ਨਾਦਾਨ ਬਣ ਗਏ ਆਪਾਂ। ਬਣਨਾ ਵੀ ਪੈਣਾ, ਬਣਨਾ ਵੀ ਪੈਣਾ। ਚਲੋ ਕਰੋ ਪਰ ਉਧਰ।
ਤਿੰਨ ਸੌ ਰੁਪਇਆ ਖਰਚਾ ਲੱਗਾ ਔਰ ਢਾਈ ਸੌ ਦੇ ਵਿੱਚ ਪਨੀਰ ਆ।
ਸਰ ਸਰ
ਸੇਵਾ ਕਰ ਰਹੇ ਜੀ, ਸੇਵਾ ਗੁਰਦਾਸਪੁਰ ਤੋਂ ਸੇਵਾ ਕਰ ਰਹੇ, ਸਾਡੀ HOSHIARPUR ਦੀ ਸੇਵਾ, ਜਲੰਧਰ ਤੱਕ ਵੀ ਸੇਵਾ ਕਰਨਗੇ।
ਤੇਲ ਵੀ ਥੋੜਾ ਬਹੁਤ।
ਹਾਂਜੀ ਹਾਂਜੀ, ਬਹੁਤ ਸੇਵਾ ਹੀ ਕਰ ਰਹੇ ਹੋ।
ਤਾਂ ਬਿਲਕੁਲ ਕਾਰਵਾਈ ਜਿਹੜੀ ਵਿਭਾਗੀ ਕੀਤੀ ਜਾ, ਜਦੋਂ ਗੁਣਾ ਕਰ ਲਓ ਤਿੰਨ ਸੌ ਰੁਪਈਆ ਬਣ ਜਾਂਦਾ ਸਿੱਧੇ ਤੌਰ ਦੇ ਉੱਤੇ, ਤੇ ਪਨੀਰ ਦਾ ਰੇਟ ਹੈ ਢਾਈ ਸੌ।
ਦੋ ਸੌ
ਇਹ ਤੋਂ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ। ਬਾਅਦ ਦੀ ਗੱਲ ਹੈ, ਸ਼ੱਕੀ ਪਨੀਰ ਹੈ, ਸੈਂਪਲਿੰਗ ਕੀਤੀ ਜਾ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸੈਂਪਲਾਂ ਦੇ ਵਿੱਚ ਕੀ ਨਿਕਲਦਾ ਹੈ ਉਹ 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 ਬਾਅਦ ਦੀ ਗੱਲ ਹੈ, ਪਰ ਹਾਲ ਦੀ ਘੜੀ ਤੁਸੀਂ ਇਸ
ਇੱਧਰ ਆ। ਨਹੀਂ, ਇੱਧਰ ਆ।
ਹੈਗਾ ਕੁਛ ਕੱਟਣ ਲਈ। ਚਲੋ ਹਾਂਜੀ, ਤਾਂ ਸਮੈਲ ਦੀ ਨਹੀਂ ਗੱਲ ਹੈਗੀ।
ਹਾਂ, ਤੇ ਇਹ ਪਨੀਰ
ਹਾਂਜੀ, ਮਤਲਬ ਜਿਹੜਾ ਪਨੀਰ ਹੈ ਨਾ, ਉਹਦੇ ਚ ਫੈਟ ਕੰਟੈਂਟ ਬਹੁਤ ਜ਼ਿਆਦਾ ਹੁੰਦਾ, ਫਰਕ ਇੱਥੇ ਹੀ ਪੈ ਜਾਂਦਾ, ਕਿਉਂਕਿ ਜਿਹੜਾ ਕਰੀਮ ਲਾ ਲੈਣੀ ਜੋ ਤਜਰਬਾ ਜੋ ਕੰਮ ਦੀ ਚੀਜ਼ ਜਾਂ ਜਾਨੀ ਸਸਤਾ ਪੁੱਗਦਾ ਤਾਂ ਹੀ ਦਿੰਦੇ ਨਾ, ਪੁੱਗਦਾ ਇਸ ਕਰਕੇ ਕਿਉਂਕਿ ਮਿਆਰੀ ਨਹੀਂ ਹੈਗਾ, ਸਬ ਸਟੈਂਡਰਡ।
ਹੂੰ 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 ਹਾਂ, ਉਹ ਤਾਂ ਆਪ ਹੀ ਮੰਨੇ ਨੇ ਕਿ ਫੈਟ ਥੋੜੀ ਲਾਉਣੀ ਪੈਂਦੀ।
ਹਾਂਜੀ ਹਾਂਜੀ, ਮਤਲਬ ਗੱਲ ਤਾਂ ਇਹੀ ਹੈ ਨਾ, ਸ਼ੱਕੀ ਕਿਉਂ? ਸ਼ੱਕੀ ਹੈ ਪਨੀਰ ਵੈਸੇ।
ਹਾਂ
ਸ਼ੱਕੀ ਤਾਂ ਹੁਣ ਤਾਂ ਮੇਰਾ ਖਿਆਲ ਆ ਸ਼ੱਕ ਸ਼ੁੱਕ ਦੀ ਗੱਲ ਨਹੀਂ ਰਹੀ।
ਹਾਂ
ਉਹ ਤਾਂ ਲੈਬੋਰੇਟਰੀ ਤਾਂ ਬਾਅਦ 'ਚ ਦੇਖਾਂਗੇ, ਪਹਿਲਾਂ ਤਾਂ ਆਪ ਹੀ ਉਹਨਾਂ ਦੀ ਸਟੇਟਮੈਂਟ ਮੁਤਾਬਕ ਹੀ ਹੋ ਗਿਆ ਵੀ ਸ਼ੱਕ ਦੇ ਘੇਰੇ 'ਚ ਹੀ ਹੋਏਗਾ ਸਰ।
ਹਾਂ
ਉਹ ਜਦੋਂ ਪੁੱਗ ਹੀ ਨਹੀਂ ਸਕਦਾ ਪਨੀਰ।
ਹੂੰ
ਇਹਦਾ ਮਤਲਬ ਤੁਸੀਂ ਵਿੱਚੋਂ ਕੱਢ ਲਿਆ।
ਠੀਕ ਹੈ, ਤੇ ਹੁਣ ਸੈਂਪਲਿੰਗ ਸੈਂਪਲਿੰਗ ਕਰ ਰਹੇ ਹੋ ਫਿਰ ਹੁਣ ਤੁਸੀਂ?
ਹਾਂਜੀ, ਸੈਂਪਲ ਅਲੱਗ-ਅਲੱਗ ਲੈ ਲਏ ਆ, ਚਾਰ ਸੈਂਪਲ ਲਵਾਂਗੇ ਅਲੱਗ-ਅਲੱਗ।
ਹਾਂ। ਹਾਂ।
ਹਾਂਜੀ, ਰੈਂਡਮ ਚੈੱਕ ਸੈਂਪਲ ਕਰਾਂਗੇ, ਉਹਦੀ ਟੈਸਟਿੰਗ ਕਰਾਵਾਂਗੇ। ਹਾਈਜੀਨ ਦਾ ਇਹਨੇ ਖਿਆਲ ਨਹੀਂ ਰੱਖਿਆ ਕਿਉਂਕਿ ਫੈਕਟਰੀ ਦੀ ਬਰਫ਼ ਆ।
ਹੂੰ।
ਆਹ ਜਿਹੜੀ ਚੀਜ਼ ਆਹ ਆ, ਇਹਦੇ ਵਿੱਚੋਂ ਕਿਹੜਾ ਬੈਰੀਅਰ ਥੋੜ੍ਹਾ ਹੈਗਾ ਕੋਈ, ਇਹ ਪਾਣੀ ਇਹਦੇ ਵਿੱਚ ਨਹੀਂ ਜਾਊਗਾ।
ਹੂੰ।
ਆਹ ਤਾਂ ਮੰਨ ਸਕਦੇ ਵੀ ਪਾਣੀ ਨਹੀਂ ਜਾਊਗਾ, ਇਹਦੇ 'ਚ ਤਾਂ ਪਾਣੀ ਸਮਾਉਣਾ ਹੈ ਸਾਰਾ।
ਹਾਂ।
ਔਰ ਉਹ ਬਰਫ਼ ਜਿਹੜੀ ਆ ਉਹ ਡਾਇਰੈਕਟ ਠੰਡਾ ਟੈਂਪਰੇਚਰ ਰੱਖਣ ਵਾਸਤੇ ਆ, ਪਰ ਉਹ ਡਾਇਰੈਕਟ ਇਹਦੇ ਵਿੱਚ ਨਹੀਂ ਜਾਣੀ ਚਾਹੀਦੀ, ਉਹਦਾ ਪਾਣੀ ਨਹੀਂ ਇਹਦੇ ਵਿੱਚ ਜਾਣਾ।
ਹੂੰ।
ਇਹ ਉਹ ਕਿਉਂਕਿ ਉਹ ਖਾਣ ਵਾਲੀ ਬਰਫ਼ ਉਹ ਹੈ ਹੀ ਨਹੀਂ। ਉਹ
ਇਹ ਪੈਕਿੰਗ ਜਿਹੜੀ ਕਰਕੇ ਰੱਖੀ ਹੈ, ਇਹ ਕਿਹੜੀ ਪਨੀਰ ਹੋਊਗਾ ਕਿ ਜਾਂ ਇਹਦਾ ਰੇਟ ਵੱਧ ਹੋਊਗਾ ਜੀ, ਪੈਕਿੰਗ ਵਾਲਾ ਜਿਹੜਾ?
ਪੈਕਿੰਗ ਵਾਲਾ ਪਨੀਰ ਹੈ ਜੀ ਇਹ
ਤੇ ਲੋਗੋ ਲੱਗਾ
ਲੋਗੋ ਵਗੈਰਾ ਲੱਗਾ।
ਪਨੀਰ ਤਾਂ ਮੈਨੂੰ ਲੱਗਦਾ ਇਹੀ ਆ ਥੋੜਾ। ਇਹਨੇ ਰੇਟ ਇਹਦੇ 'ਤੇ ਦੇਖ ਲੈਂਦੇ ਹਾਂ, ਇਹਦੇ 'ਤੇ ਕੀ ਰੇਟ ਲਿਖਿਆ। ਵੈਸੇ ਤੁਸੀਂ ਹੈਰਾਨ ਹੋਵੋਗੇ, ਆਹ ਲਾਇਸੈਂਸ ਇਹਦਾ ਹੈਗਾ ਐਫ ਐਸ ਐਸ ਆਈ ਦਾ। ਕਿਤੇ ਵੀ ਤੁਸੀਂ ਦੇਖੋ ਇਹ 'ਤੇ ਕੋਈ ਡੇਟ ਨਹੀਂ ਲਿਖਿਓ, Net weight, maximum retail price ਕੁਛ ਨਹੀਂ, batch number, use by date, ਅੱਗੇ ਖਾਲੀ ਖਾਲੀ ਥਾਂ ਤੁਸੀਂ ਭਰ ਲਓ।
ਰੇਟ। ਹਾਂ। ਹੂੰ।
ਪੜ੍ਹੀ ਦਾ ਹੁੰਦਾ ਨਾ ਪਹਿਲਾਂ ਫਿਲ ਇਨ ਦਾ ਬਲੈਂਕ, ਉਹ ਕਹਿੰਦੇ ਤੁਸੀਂ ਭਰ ਲਓ ਜਿਹੜੀ ਡੇਟ ਭਰ।
ਇਹ ਕੰਪਨੀ ਦਾ ਨਾਂ ਲਿਖਿਆ ਪਿਆ ਉੱਪਰ ਜੀ,
ਹਾਂਜੀ, ਨਹੀਂ ਉੱਤੇ ਨਹੀਂ, ਸ਼੍ਰੀ ਸ਼੍ਰੀ ਨਾਗ ਨਾਂਗਲੀ, ਸ਼੍ਰੀ ਨੰਗਲੀ ਹੰਡਰਡ ਪਰਸੈਂਟ ਪਨੀਰ ਇਹ ਕਹਿੰਦੇ ਆ, ਹੰਡਰਡ ਪਰਸੈਂਟ, ਪੰਜ ਕਿੱਲੋ ਦੀ ਪੈਕਿੰਗ ਆ।
ਥੱਲੇ ਲਿਖਿਆ ਜੀ ਮ- ਥੱਲੇ।
ਤੇ ਆ ਇਹਨਾਂ ਨੇ ਇਹਦੇ ਲਿਖਿਆ ਕਿੰਨਾ ਕਿੰਨਾ ਵਿੱਚ ਹੈ,
ਐਡਰੈਸ ਲਿਖਿਆ ਹੋਣਾ ਪ੍ਰੋਪਰ।
ਉਹ ਥੱਲੇ ਐਡਰੈਸ ਲਿਖਿਆ।
ਕਰੀਮ, ਟੋਟਲ ਫੈਟ। ਉਹਦੇ 'ਚ ਗੱਲ ਤਾਂ ਇਹੀ ਹੈ ਨਾ, ਜਿਸ ਬੰਦੇ ਨੇ ਤੁਹਾਨੂੰ ਪਨੀਰ ਖਾਣਾ ਆ, ਉਹਨੂੰ ਉਹ ਪਨੀਰ ਮਿਆਰੀ ਪਨੀਰ ਮਿਲਣਾ ਚਾਹੀਦਾ।
ਠੀਕ।
ਉਹ ਪਨੀਰ ਦੇ ਪੈਸੇ ਅਦਾ ਕਰਦਾ ਬੰਦਾ ਕੋਈ ਤੇ ਨਹੀਂ ਹੋਣਾ ਚਾਹੀਦਾ। ਅਸੀਂ ਇਹ ਕਹਿੰਦੇ ਵੀ ਜਦੋਂ ਲੋਕੀ ਮਿਆਰੀ ਪਨੀਰ ਖਾਣ ਲੱਗ ਪੈਣਗੇ, ਖਰੀਦਣਾ ਖਰੀਦਣਾ ਜਿਹੜਾ ਸ਼ੁਰੂ ਕਰਨ ਵਾਲਾ ਜਿਹੜਾ ਖਰੀਦਦਾਰ ਹੈ, ਜਦੋਂ ਉਹ ਲੱਗੂਗਾ ਵੀ ਮੈਂ ਮਿਆਰੀ ਪਨੀਰ ਲੈਣਾ, ਉਦੋਂ ਵੇਚਣ ਵਾਲੇ ਦਾ ਵੀ ਚੱਲਣ ਬੰਦ ਹੋ ਜਾਊਗਾ, ਕਿਉਂਕਿ ਉਹ ਵੇਚਦਾ ਇਸ ਕਰਕੇ ਆ ਕਿਉਂ ਖਰੀਦਦਾਰ ਆ।
ਹੂੰ। ਹੂੰ। ਹੂੰ।
ਜਿਹੜਾ ਜਦੋਂ ਮੰਗਣਾ ਹੀ ਦੋ ਸੌ ਰੁਪਏ ਦਾ ਪਨੀਰ ਆ ਲੋਕਾਂ ਨੇ ਜਾ ਕੇ, ਤਾਂ ਫਿਰ ਸਾਰੀ ਚੀਜ਼ ਸਾਹਮਣੇ ਆ ਵੀ ਉਹ ਪਨੀਰ ਕਿੱਦਾਂ ਦਾ ਆ।
ਹੂੰ। ਠੀਕ।
ਇਹ ਜਿਹੜਾ ਗੁਰਦਾਸਪੁਰ ਤੋਂ ਸ਼ਹਿਰ ਤੋਂ ਪਨੀਰ ਆ ਰਿਹਾ, ਇਹ ਜਿਹੜਾ ਕੀ ਕਹਿੰਦੇ ਲਾਗੇ ਜਿਹੜਾ ਨਾਲ ਪਿੰਡ ਦੱਸਦੇ ਪਏ, ਤੇ ਉਹ ਕੀ ਕਹਿੰਦੇ ਲਾਗੇ ਪੈਂਦਾ ਆ, ਤੇ ਸ਼ਹਿਰ ਵਾਲਿਆਂ ਨੂੰ ਨਹੀਂ ਪਤਾ ਹੈਗਾ ਜਿਹੜੇ ਉੱਥੇ ਦੇ ਅਫਸਰ ਹੋਣਗੇ ਜੀ ਗੁਰਦਾਸਪੁਰ।
ਦੇਖੋ ਯਾਰ, ਇਹ ਤਾਂ ਮੈਂ ਉਹਨਾਂ ਬਾਰੇ ਕੀ ਕਹਿ ਸਕਦਾ, ਮੈਨੂੰ ਤਾਂ ਆਪਣੇ ਜ਼ਿਲ੍ਹੇ 'ਚ ਆਇਆ, ਮੈਂ ਤਿੰਨ ਵਜੇ ਦਾ ਖੜ੍ਹਾ ਇੱਥੇ, ਅਤੇ ਉਹ ਦੇਖਣ ਉਹਨਾਂ ਦੇ ਯੂਨਿਟ ਚੱਲਦੇ ਆ। ਹੁਣ ਤਾਂ ਵੈਸੇ ਵੀ ਪਤਾ ਲੱਗ ਜਾਂਦਾ, ਕਈ ਵਾਰੀ ਹੋ ਸਕਦਾ ਨਾ ਪਤਾ ਲੱਗੇ, ਪਰ ਮੈਨੂੰ ਨਹੀਂ ਲੱਗਦਾ ਐਡਾ ਵੱਡਾ ਪਲਾਂਟ ਹੈ ਅਤੇ ਉਹਦਾ ਉਹਨੂੰ ਪਤਾ ਨਹੀਂ ਹੋਏਗਾ। ਕਹਿਣ ਨੂੰ ਗੱਲਾਂ, ਕੀ ਪਤਾ ਕਿੰਨੀਆਂ ਗੱਡੀਆਂ ਨਿਕਲਦੀਆਂ, ਤਾਂ ਰੱਬ ਹੀ ਜਾਣੇ ਕਿੰਨਾ ਕਿੱਥੇ ਜਾਂਦਾ ਉਹ ਤਾਂ ਉਹਦੇ ਕਹਿਣ ਨੂੰ।
ਠੀਕ।